ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਡਾਕਟਰ ਮੋਨਾ, ਦੀਪ ਹਸਪੀਟਲ ਗਿੱਦੜਬਾਹਾ, ਐਮਐਸ ਆਬਸਟੈਟ੍ਰਿਕਸ ਐਂਡ ਗਾਇਨੋਕੋਲੋਜੀ। ਇਹ patient Baljit Kaur, wife of Kulwinder Singh, age ਇਹਨਾਂ ਦੀ ਜਿਹੜੀ ਹੈਗੀ ਤਰਤਾਲੀ ਸਾਲ ਹੈ। ਇਹ ਰਹਿਣ ਵਾਲੇ ਹੈਗੇ ਅਹ, ਇੱਥੇ ਆਪਣੇ ਨੇੜੇ ਹੀ ਹੈ, ਸੰਗਤ ਖੁਰਦ ਹੈ, ਨੇੜੇ ਤਾਂ ਨਹੀਂ ਹੈਗਾ, ਬਠਿੰਡੇ ਦੇ ਨਾਲ ਹੈ। ਤੇ ਇਹਨਾਂ ਨੂੰ ਜਿਹੜੀ ਪ੍ਰੋਬਲਮ ਸੀ, ਅਹ, ਰਸੋਲੀਆਂ ਦੀ ਪ੍ਰੋਬਲਮ ਸੀ ਬੱਚੇਦਾਨੀ ਦੇ ਵਿੱਚ। ਐਕਚੁਅਲੀ ਇਹਨਾਂ ਦਾ ਇੱਕ ਬੇਟਾ ਸੀਗਾ ਸਤਾਰਾਂ ਸਾਲ ਦਾ, ਜਿਹੜਾ ਕਿ ਹੱਡੀ ਦਾ ਕੈਂਸਰ ਹੋਣ ਕਰਕੇ ਪਿਛਲੇ ਸਾਲ ਹੀ ਉਹਨਾਂ ਦੀ ਡੈਥ ਹੋ ਗਈ ਸੀ। ਉਸ ਤੋਂ ਬਾਅਦ ਇਹ ਬੱਚੇ ਲਈ ਟਰਾਈ ਕਰ ਰਹੇ ਸੀ, ਪਰ ਬੱਚਾ ਹੋ ਨਹੀਂ ਪਾਇਆ, ਤਾਂ ਇਹਨਾਂ ਨੇ ਅਲਟਰਾਸਾਊਂਡਸ ਵਗੈਰਾ ਕਰਵਾਇਆ ਤਾਂ ਉਹਦੇ ਵਿੱਚ ਜਿਹੜੀ ਹੈ ਬੱਚਾਦਾਨੀ ਬਿਲਕੁਲ ਜਿਹੜੀ ਰਸੋਲੀਆਂ ਦੇ ਨਾਲ ਭਰੀ ਹੋਈ ਸੀ। ਫਿਰ ਇਹਨਾਂ ਨੇ ਆਈਵੀਐਫ ਸੈਂਟਰ ਵੀ ਇਹ ਗਏ, ਪਰ ਉੱਥੇ ਉਹੀ ਹੈ ਕਿ ਉਹਨਾਂ ਨੇ ਵੀ ਮਨਾ ਕਰਤਾ ਕਿ ਬ- ਬੱਚਾਦਾਨੀ ਦੇ ਅੰਦਰ ਜਗ੍ਹਾ ਹੀ ਨਹੀਂ ਹੈ, ਰਸੋਲੀਆਂ ਇੰਨੀਆਂ ਜ਼ਿਆਦਾ ਹੈ, ਪਹਿਲਾਂ ਰਸੋਲੀਆਂ ਕਢਵਾਓ, ਫਿਰ ਹੀ ਕੁਝ ਹੋ ਸਕਦਾ ਹੈ। ਫਿਰ ਇਹ ਅਲੱਗ-ਅਲੱਗ ਹਸਪੀਟਲ ਦੇ ਵਿੱਚ, ਪੰਜਾਬ ਦੇ ਵਿੱਚ ਜਿੰਨੇ ਵੀ ਨਾਮੀ ਹਸਪੀਟਲਸ ਆ, ਉੱਥੇ ਗਏ, ਪਰ ਹਰ ਜਗ੍ਹਾ ਤੋਂ ਇਹਨਾਂ ਨੂੰ ਇਹ ਸੁਣਨ 'ਚ ਮਿ- ਮਿਲਿਆ ਕਿ ਰਸੋਲੀਆਂ ਇੰਨੀ ਜ਼ਿਆਦਾ ਹੈਗੀਆਂ, ਇੰਨਾ ਵੱਡਾ ਸਾਈਜ਼ ਹੈ, ਕੱਢੀਆਂ ਨਹੀਂ ਜਾ ਸਕਦੀਆਂ। ਜੇਕਰ ਇਸ ਕੱਢਣ ਦਾ ਟਰਾਈ ਵੀ ਕਰਾਂਗੇ ਤਾਂ ਜ਼ਿਆਦਾ ਬਲੀਡਿੰਗ ਹੋਣ ਕਰਕੇ ਜਿਹੜੀ ਹੈ ਪੇਸ਼ੈਂਟ ਨੂੰ ਦਿੱਕਤ ਆ ਸਕਦੀ ਹੈ, ਆਪਰੇਸ਼ਨ ਦੇ ਦੌਰਾਨ ਹੀ ਉਹਨਾਂ ਦੀ ਡੈਥ ਹੋ ਸਕਦੀ ਹੈ, ਜਾਂ ਫਿਰ ਬੱਚਾਦਾਨੀ ਹੀ ਕੱਢਣੀ ਪਵੇਗੀ। ਸਿਰਫ ਦਸ ਪਰਸੈਂਟ ਚਾਂਸਸ ਹੈ ਕਿ ਅਸੀਂ ਇਹ ਆਪਰੇਟ ਸਕਸੈਸਫੁਲ ਕਰ ਪਾਵਾਂਗੇ, ਪਰ ਕਿਸੇ ਨੇ ਗਾਰੰਟੀ ਨਹੀਂ ਲਈ। ਫਿਰ ਇਹਨਾਂ ਨੇ ਆਪਣੇ ਕੋਲ ਸੰਪਰਕ ਕੀਤਾ ਇੱਥੇ ਦੀਪ ਹਸਪੀਟਲ ਦੇ ਵਿੱਚ, ਤਾਂ ਅਸੀਂ ਅ, ਦੋ ਦਿਨ ਪਹਿਲਾਂ ਹੀ ਇਹਨਾਂ ਦਾ ਪੰਜ ਘੰਟੇ ਸਰਜਰੀ ਕਰਕੇ ਤੇ ਇਕਵੰਜਾ ਦੇ ਤਕਰੀਬਨ ਜਿਹੜੀਆਂ ਹੈਗੀਆਂ ਰਸੋਲੀਆਂ ਕੱਢੀਆਂ, ਜਿਹਦੇ ਵਿੱਚੋਂ ਜੇਕਰ ਅਸੀਂ ਵੱਡੀ ਰਸੋਲੀਆਂ ਦੀ ਗੱਲ ਕਰੀਏ ਤਾਂ ਦਸ ਇੰਟੂ ਦਸ ਸੈਂਟੀਮੀਟਰ ਦੀਆਂ ਦੋ ਤਿੰਨ ਰਸੋਲੀਆਂ ਇਸ ਸਾਈਜ਼ ਦੀਆਂ, ਬਾਕੀ ਘਟਦੇ ਘਟਦੇ ਕੋਈ ਪੰਜ ਸੈਂਟੀਮੀਟਰ, ਕੋਈ ਚਾਰ ਸੈਂਟੀਮੀਟਰ, ਇਵਨ ਇੱਕ ਇੱਕ ਸੈਂਟੀਮੀਟਰ ਦੀਆਂ ਵੀ। ਅਸੀਂ ਆਪਣੇ ਵੱਲੋਂ ਤੇ ਸਾਡੀ ਸਾਰੀ ਟੀਮ ਨੇ ਅ, ਪੂਰੀ ਕੋਸ਼ਿਸ਼ ਕੀਤੀ ਹੈ ਕਿ ਉਹਨਾਂ ਦੀ ਜਿਹੜੀ ਸਾਰੀ ਰਸੋਲੀਆਂ ਅਸੀਂ ਕੱਢ ਦਿੱਤੀਆਂ, ਤੇ ਇਹੀ ਆਸ ਕਰਦੇ ਹਾਂ ਕਿ ਜਿਸ ਚੀਜ਼ ਲਈ ਉਹਨਾਂ ਨੇ ਆਪਰੇਟ ਕਰਵਾਇਆ, ਇੰਨਾ ਵੱਡਾ ਰਿਸਕ ਲਿੱਤਾ ਹੈ, ਤੇ ਉਹ ਉਸ ਚੀਜ਼ ਨੂੰ ਅਚੀਵ ਕਰ ਪਾਣਾ ਉਹਨਾਂ ਦਾ ਮਤਲਬ ਇਹੀ ਹੈ ਕਿ ਐਟਲੀਸਟ ਇੱਕ ਬੱਚਾ ਹੋ ਜਾਏ ਕਿ ਤਾਂ ਜੋ ਉਹਨਾਂ ਨੂੰ ਇੱਕ ਹੋਪ ਮਿਲ ਜਾਏ ਜ਼ਿੰਦਗੀ 'ਚ।
ਡਿਲੇ ਹੋ ਜਾਂਦਾ ਥੋੜਾ ਬਹੁਤ ਵੀ, ਕਿੰਨਾ ਚਿਰ, ਕੀ ਨੁਕਸਾਨ ਸੀ?
ਹਾਂ, ਹਾਂਜੀ, ਦੇਖੋ, ਮੇਨ ਤਾਂ ਨੁਕਸਾਨ ਉਹ ਹੈ ਕਿ ਇਹਨਾਂ ਦੀ ਏਜ ਵੱਧ ਰਹੀ ਸੀ ਤੇ ਅ, ਬੱਚਾ ਨਹੀਂ ਇਹਨਾਂ ਨੂੰ ਹੱਥ ਲੱਗਣਾ ਸੀਗਾ। ਹੁਣ ਚਲੋ ਇੱਕ ਉਮੀਦ ਜਾਗ ਗਈ ਇਹਨਾਂ ਨੂੰ ਵੀ ਸ਼ਾਇਦ ਆਈਵੀਐਫ ਨਾਲ ਹੋ ਜੇ। ਤੇ ਪਲੱਸ ਜੇਕਰ ਇਹ ਚੀਜ਼ ਵੀ ਨਾ ਹੁੰਦੀ, ਅ, ਜੇਕਰ ਇਹਨਾਂ ਦਾ ਬੱਚਾ ਸਹੀ ਸਲਾਮਤ ਹੁੰਦਾ ਤੇ ਇਹ ਜੇਕਰ ਅਲਟਰਾਸਾਊਂਡ ਵਗੈਰਾ ਨਹੀਂ ਕਰਵਾਉਂਦੇ, ਤਾਂ ਵਿਦ ਏਜ ਇਹ ਇੰਨੀਆਂ ਵੱਡੀਆਂ ਜਦੋਂ ਰਸੋਲੀਆਂ, ਇੰਨੀਆਂ ਜ਼ਿਆਦਾ ਰਸੋਲੀਆਂ ਹੁੰਦੀਆਂ, ਤਾਂ ਉਹ ਕੈਂਸਰ ਦਾ ਵੀ ਰੂਪ ਲੈ ਲੈਂਦਾ ਕਈ ਵਾਰੀ ਨਾ ਇਹ ਵਾਲੀ ਰਸੋਲੀਆਂ।
ਕਦੋਂ ਤੋਂ, ਕੋਈ ਪਤਾ ਨਹੀਂ ਕਿੰਨੀ ਕੁ ਪੁਰਾਣੀ ਸੀ ਇਹ?
ਅਹ ਪੱਕਾ ਇਹ ਇੱਕਦਮ ਤਾਂ ਨਹੀਂ ਹੋ ਸਕਦੀਆਂ ਇੰਨੀਆਂ ਨੰਬਰ ਆਫ ਰਸੋਲੀਆਂ ਤੇ ਇੰਨਾ ਵੱਡਾ ਸਾਈਜ਼। ਇਹਨਾਂ ਨੂੰ ਅਹ, ਮਤਲਬ ਉਹ ਚੀਜ਼ਾਂ ਦੇ ਸਿੰਪਟਮਸ ਨਹੀਂ ਦਿੱਤੇ, ਪਰ ਹੋ ਸਕਦਾ ਇੱਕ ਦੋ ਸਾਲ ਨੂੰ ਜਾਂ ਛੇ ਮਹੀਨਿਆਂ ਨੂੰ ਉਹਨਾਂ ਦੇ ਸਿੰਪਟਮਸ ਵੀ, ਇਹਨਾਂ ਨੂੰ ਪੇਨ ਤਾਂ ਔਨ ਆਫ ਰਹਿ ਰਿਹਾ ਸੀਗਾ, ਪਰ ਇਹਨਾਂ ਨੇ ਉਹਨਾਂ ਧਿਆਨ ਨਹੀਂ ਦਿੱਤਾ। ਪਰ ਇਹ ਡੈਫੀਨਿਟਲੀ ਜਿਹੜੀਆਂ ਹੈਗੀਆਂ ਰਸੋਲੀਆਂ, ਜ਼ਿਆਦਾ ਨਹੀਂ ਤਾਂ ਸੱਤ ਅੱਠ ਸਾਲ ਤੋਂ ਤਾਂ ਇਹਨਾਂ ਦੇ ਬਣ ਹੀ ਰਹੀਆਂ ਸੀ।
ਹੁਣ ਕਿਵੇਂ ਪੇਸ਼ੈਂਟ?
ਪੇਸ਼ੈਂਟ ਬਿਲਕੁਲ ਠੀਕ ਹੈ ਤੇ ਮੋਸਟ ਪ੍ਰੋਬੇਬਲੀ ਹਜੇ ਤਾਂ ਉਹਨਾਂ ਦੇ ਚਲੋ ਅਸੀਂ ਇੰਜੈਕਸ਼ਨ ਲਗਵਾ ਰਹੇ ਹਾਂ, ਕਿਉਂਕਿ ਹਜੇ ਕੱਲ ਚੌਵੀ ਘੰਟੇ ਹੋਏ, ਅੱਜ ਸ਼ਾਮ ਨੂੰ ਜਾ ਕੇ ਅਠਤਾਲੀ ਘੰਟੇ ਹੋਣਗੇ, ਤੇ ਉਸ ਤੋਂ ਬਾਅਦ ਪੇਸ਼ੈਂਟ ਇੱਕਦਮ ਠੀਕ ਹੈ, ਖਾ ਪੀ ਰਿਹਾ ਹੈ, ਖੁਦ ਚੱਲ ਫਿਰ ਰਿਹਾ ਹੈ, ਤੇ ਕੱਲ ਮੋਸਟ ਪ੍ਰੋਬੇਬਲੀ ਅਸੀਂ ਡਿਸਚਾਰਜ ਵੀ ਕਰ ਦਾਂਗੇ।
ਇੰਨੀ ਗਿਣਤੀ ਚ ਪਹਿਲਾਂ ਕਦੇ ਆਏ ਕੋਈ ਐਕਸਪੀਰੀਅੰਸ?
ਅਹ ਨਹੀਂ, ਈਵਨ ਮੈਂ ਤਿੰਨ ਸਾਲ ਐਸਐਮਐਸ ਜੈਪੁਰ 'ਚ ਵੀ ਕੰਮ ਕੀਤਾ ਹੈ, ਲੇਡੀ ਹਾਰਡਿੰਗ ਦਿੱਲੀ ਦੇ ਵਿੱਚ ਵੀ ਕੰਮ ਕੀਤਾ ਹੈ। ਈਵਨ ਮੈਂ ਖੁਦ ਵੀ ਇਦਾਂ ਦੇ ਆਪਰੇਟ ਪਹਿਲਾਂ ਵੀ ਕੀਤੇ ਆ, ਪਰ ਇੰਨੀ ਜ਼ਿਆਦਾ ਰਸੋਲੀਆਂ ਇਸ ਤੋਂ ਪਹਿਲਾਂ ਮੈਂ ਕਦੇ ਨਹੀਂ ਦੇਖੀਆਂ। ਈਵਨ ਮੈਂ ਕੱਲ ਵੀ ਜਿਹੜੀ ਵੀਡੀਓ ਸੀਗੀਆਂ ਸਾਡੇ ਕੋਲ ਇੰਟਰਾਓਪ ਦੀ ਤੇ ਫੋਟੋਜ਼ ਸੀ, ਮੈਂ ਮੇਰੇ ਜਿਹੜੇ ਸੀਨੀਅਰ ਪ੍ਰੋਫੈਸਰ ਸੀ ਲੇਡੀ ਹਾਰਡਿੰਗ ਦੇ, ਉਹਨਾਂ ਨਾਲ ਵੀ ਸ਼ੇਅਰ ਕੀਤੀਆਂ, ਤਾਂ ਉਹ ਵੀ ਹੈਰਾਨ ਵੀ ਸੀਗੇ ਤੇ ਉਹ ਪਲੱਸ ਖੁਸ਼ ਵੀ ਸੀ ਕਿ ਮੈਂ ਉਹਨਾਂ ਤੋਂ ਟ੍ਰੇਨਡ ਹੋ ਕੇ ਤੇ ਇਸ ਲੈਵਲ ਦਾ ਮਤਲਬ ਕੰਮ ਇੱਥੇ ਕਰ ਰਹੀ ਹਾਂ ਗਿੱਦੜਬਾਹਾ ਦੇ ਵਿੱਚ।
ਸਾਡੇ ਕੋਲ ਡਾਕਟਰ ਮੋਨਾ ਜੀ ਪਿਛਲੇ ਮਹੀਨੇ ਜੁਆਇਨ ਕੀਤੇ ਸੀਗੇ ਤੇ ਬੜੇ ਉਹਨਾਂ ਨੇ ਅ, ਇੰਡੀਆ ਦੇ ਬੜੇ ਚੰਗੇ ਮੈਡੀਕਲ ਕਾਲਜਾਂ ਤੋਂ ਉਹਨਾਂ ਦੀ ਪੜ੍ਹਾਈ, ਐਕਸਪੀਰੀਅੰਸ ਹੈ ਜੀ। ਇਹ ਪੇਸ਼ੈਂਟ ਬਲਜੀਤ ਕੌਰ ਸਾਡੇ ਕੋਲ ਆਇਆ ਸੀ ਜੀ। ਇਹਨਾਂ ਦੇ ਯੂਟਰਸ ਦੇ ਵਿੱਚ ਕਾਫੀ ਰਸੌਲੀਆਂ ਸੀਗੇ। ਇਹਨਾਂ ਨੇ ਕਾਫੀ ਹਸਪਤਾਲਾਂ 'ਚ ਦਿਖਾਇਆ, ਜਿਨ੍ਹਾਂ ਨੇ ਰਾਏ ਦਿੱਤੀ ਕਿ ਤੁਹਾਡੀ ਬੱਚੇਦਾਨੀ ਕੱਢਣੀ ਪਊਗੀ। ਡਾਕਟਰ ਸਾਹਿਬ ਦਾ ਨਾਮ ਸੁਣ ਕੇ, ਸਾਡੇ ਹਸਪਤਾਲ ਦਾ ਨਾਮ ਸੁਣ ਕੇ ਸਾਡੇ ਕੋਲ ਆਏ ਜੀ ਤੇ ਇਹਨਾਂ ਦਾ ਬੜਾ ਵਧੀਆ ਸਕਸੈਸਫੁਲ ਆਪਰੇਟ ਹੋਇਆ। ਵਿੱਚੋਂ ਇਕਵੰਜਾ ਰਸੌਲੀਆਂ ਕੱਢੀਆਂ ਜੀ। ਪੇਸ਼ੈਂਟ ਬਿਲਕੁਲ ਠੀਕ ਹੈ ਤੇ ਅਸੀਂ ਉਹਦਾ ਪਲਾਨ ਕਰ ਰਹੇ ਹਾਂ ਕੱਲ੍ਹ ਡਿਸਚਾਰਜ ਕਰਨ ਦਾ ਜੀ।
ਡਾਕਟਰ ਸਾਹਿਬ, ਪਹਿਲਾਂ ਤੁਸੀਂ ਤੁਹਾਡਾ ਐਕਸਪੀਰੀਅੰਸ ਕੋਈ ਪਹਿਲੇ ਇਸ ਤਰ੍ਹਾਂ ਦਾ ਕੋਈ ਦੇਖਿਆ ਹੀ ਨਹੀਂ ਰਸੌਲੀਆਂ ਜੀ?
ਨਹੀਂ ਜੀ, ਮੈਂ ਨਹੀਂ ਆਪਦੀ ਲਾਈਫ ਦੇ ਵਿੱਚ ਦੇਖਿਆ ਹੈਗਾ ਤੇ ਬੜੀ ਚੰਗੀ ਗੱਲ ਹੈ ਕਿ ਗਿੱਦੜਬਾਹਾ ਕੇ ਛੋਟੇ ਹਸਪਤਾਲ ਦੇ ਵਿੱਚ ਐਡਾ ਵੱਡਾ ਆਪਰੇਸ਼ਨ ਹੋਇਆ ਜੀ ਤੇ ਡਾਕਟਰ ਸਾਹਿਬ ਨੇ ਹਜੇ ਦਸ ਤੋਂ ਬਾਰਾਂ ਆਪਰੇਟ ਕੀਤਾ ਜੀ। ਸਾਰੇ ਕੰਪਲਿਕੇਟਡ ਤੇ ਬੜੇ ਰੈਫਰ ਕੇਸ ਸਾਡੇ ਕੋਲ ਆਏ ਆ ਜੀ। ਤੇ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਕੋਈ ਵੀ ਗਾਇਨੀ ਦੀ ਰਿਲੇਟਡ ਪ੍ਰੋਬਲਮ ਹੋਵੇ ਤਾਂ ਪਲੀਜ਼ ਸਾਡੇ ਡਾਕਟਰ ਮੋਨਾ ਨਾਲ ਸੰਪਰਕ ਕਰੋ ਜੀ।
ਓਕੇ।
ਕਰਨੀ ਪੈਣੀ ਹੈ।
ਕੋਈ ਨਹੀਂ ਸਰ।
ਹਾਂਜੀ, ਪਹਿਲਾਂ ਅਸੀਂ ਮਤਲਬ ਰਾਮਪੁਰਾ ਮਿਲੇ, ਤਲਵੰਡੀ ਸਾਬੋ, ਬਠਿੰਡਾ ਵੀ ਇੱਕ ਦੋ ਡਾਕਟਰ ਨੂੰ ਮਿਲੇ ਤੇ ਉਹਨਾਂ ਨੇ ਇਹ ਕਿਹਾ ਸੀ ਵੀ ਇਹ ਬੱਚੇਦਾਨੀ ਰਿਮੂਵ ਹੀ ਕਰਨੀ ਪੈਣੀ, ਵੀ ਨਿਕਲਣੀਆਂ ਨਹੀਂ ਰਸੌਲੀਆਂ ਕਿਸੇ ਹਿਸਾਬ ਨਾਲ। ਤੇ ਜਦੋਂ ਇਹਨਾਂ ਮਤਲਬ ਡਾਕਟਰ ਮੋਨਾ ਆਪਣੇ ਦੀਪ ਹਸਪਤਾਲ ਜੀ, ਇਹਨਾਂ ਨੂੰ ਮਿਲੇ, ਇਹਨਾਂ ਨੇ ਸਾਨੂੰ ਮਤਲਬ ਕਿ ਪੂਰਾ ਅ, ਹੌਸਲਾ ਦਿੱਤਾ ਵੀ ਇਹ ਆਪਾਂ ਕੋਸ਼ਿਸ਼ ਕਰਾਂਗੇ ਕੱਢਣ ਦੀ। ਤੇ ਜਦੋਂ ਆਪਰੇਟ ਹੋਇਆ ਤਾਂ ਆਹ ਤੁਹਾਡੇ ਸਾਹਮਣੇ ਹੀ ਦੇਖੀ ਆ ਵੀ ਘੱਟੋ ਘੱਟ ਪੰਜਾਹ ਪਲੱਸ ਰਸੌਲੀ ਕੱਢੀ। ਵੀ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਬਹੁਤ ਬਹੁਤ।
ਜਿਸ ਤਰ੍ਹਾਂ ਹੁਣ ਪਹਿਲਾਂ ਬੱਚੇ ਦਾ ਤੁਹਾਨੂੰ ਦੱਸਿਆ ਡੈਥ ਹੋ ਗਈ ਸੀ ਪਿਛਲੇ ਟਾਈਮ ਤੇ, ਹੁਣ ਤੁਹਾਨੂੰ ਬੱਚੇ ਦੀ ਕੋਈ ਉਮੀਦ ਜਿਸ ਤਰ੍ਹਾਂ ਕਿੰਨੇ ਕੁ ਲੱਗਦਾ ਜੀ?
ਹਾਂਜੀ ਹਾਂਜੀ। ਹਾਂਜੀ, ਪਹਿਲਾਂ ਕੋਈ ਮਤਲਬ ਕਿ ਹੁਣ ਸਾਨੂੰ ਆਸ ਜਾਗ ਗਈ ਜੀ। ਇਹ ਆਪਰੇਟ ਤੋਂ ਬਾਅਦ ਨਾ ਆਸ ਜਾਗ ਗਈ। ਹਾਂਜੀ, ਸਤਾਰਾਂ ਸਾਲ ਦਾ ਬੇਟਾ ਸੀਗਾ ਸਾਡਾ, ਉਹ ਡੈਥ ਹੋ ਗਈ ਸੀ ਉਹਦੀ ਕੈਂਸਰ ਕਾਰਨ। ਤਾਂ ਅਸੀਂ ਮਤਲਬ ਸਾਰੇ ਡਾਕਟਰ ਸਾਹਿਬ ਦਾ ਤੇ ਨਾਲ ਖਾਸ ਤੌਰ ਤੇ ਮੋਨਾ ਡਾਕਟਰ ਦਾ ਧੰਨਵਾਦ ਕਰਦੇ ਹਾਂ।
ਜਿਸ ਤਰ੍ਹਾਂ ਪਹਿਲਾਂ ਦੱਸ ਰਹੇ ਡਾਕਟਰ ਸਾਹਿਬ ਵੀ ਇਹਦਾ ਆਪਰੇਟ ਕਰਕੇ ਬੱਚੇ ਦਾ ਨਿਕਲਣੀ ਪੈਣੀ ਹੈ, ਕਿੰਨੀ ਕੁ ਮਾਯੂਸੀ ਸੀ ਔਰ ਅੱਜ ਤੁਹਾਨੂੰ ਕੀ ਲੱਗ ਰਿਹਾ?
ਹਾਂਜੀ, ਉਹ ਤਾਂ ਪਹਿਲਾਂ ਤਾਂ ਮਾਯੂਸ ਹੀ ਸੀਗੇ ਅਸੀਂ, ਮਤਲਬ ਟੈਨਸ਼ਨ ਰਹਿੰਦੀ ਸੀ ਵੀ ਕੀ ਕੀ ਪਤਾ ਹੱਲ ਹੋਊ ਕਿ ਨਹੀਂ, ਪਰ ਹੁਣ ਅਸਾਂ ਮਤਲਬ ਖੁਸ਼ੀ ਹੈ ਸਾਰਿਆਂ ਨੂੰ।
ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ ਅੱਜ ਤੁਸੀਂ?
ਬਹੁਤ ਵਧੀਆ ਜੀ, ਬਹੁਤ ਖੁਸ਼ੀ ਹੈ ਜੀ।
ਠੀਕ ਹੈ।